ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਉਹਨਾਂ ਦੇ ਛੋਟੇ ਬੱਚੇ ਤੇ ਸਾਹਿਬਜ਼ਾਦੇ ਥੇ, ਉਹ ਵਰਕੇ ਇਨਸਾਨ ਨਹੀਂ ਤੇ ਰੱਬ ਦਾ ਨੂਰ ਤੇ, ਕਿਉਂਕਿ ਉਹ ਨੂਰਾਂ ਨੂੰ, ਉਹ ਫੁੱਲਾਂ ਨੂੰ ਉਹਨਾਂ ਨੇ ਕੰਧਾਂ ਦੇ ਵਿੱਚ ਚਿਣਵਾਇਆ, ਐਡਾ ਵੱਡਾ ਜ਼ੁਲਮ ਕੀਤਾ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵਜ਼ੀਰ ਖਾਂ ਤੇ ਨਵਾਬ ਸੂਬਾ ਸਰਹੰਦ ਨੇ ਜ਼ੁਲਮ ਦੀ ਇੰਤਹਾ ਕੀਤੀ। ਗੁਰੂ ਗੋਬਿੰਦ ਸਿੰਘ ਦੇ ਨੰਨੇ ਫੁੱਲਾਂ ਵਰਗੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਦੀਵਾਰ ਦੇ ਅੰਦਰ ਚਿਣਵਾ ਦਿੱਤਾ ਤੇ ਇਸ ਚੀਜ਼ ਦਾ ਸਾਨੂੰ ਮੁਸਲਮਾਨਾਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਜਾਣਾਂਗੇ ਕਿ ਕਿਸ ਤਰ੍ਹਾਂ ਮਲੀਰ ਕੋਟਲਾ ਦੇ ਮੁਸਲਮਾਨ ਸੂਬਾ ਸਰਹੰਦ ਤੇ ਜ਼ਾਲਮ ਨਵਾਬ ਖਾਂ ਜਿਹੜਾ ਹੈ ਉਹਦੀ ਨਿੰਦਿਆ ਕਰਨ ਡਏ ਆ। ਸੋ ਚੱਲ ਕੇ ਵੀਡੀਓ ਦੇਖਦੇ ਹਾਂ।
ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ।
ਬਿਲਕੁਲ।
ਇਤਿਹਾਸ ਗਵਾਹ ਹੈ ਕਿ ਹਰ ਕੌਮ ਵਿੱਚ ਚੰਗੇ ਮੰਦੇ ਲੋਕ ਹੋਏ ਨੇ।
ਇਸ ਤਰ੍ਹਾਂ
ਕਿਸੇ ਇੱਕ ਬੰਦੇ ਦੀ ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਹੋ ਜਾਂਦੀ, ਕਿਸੇ ਇੱਕ ਬੰਦੇ ਦੀ ਚੰਗਿਆਈ ਤੋਂ ਸਾਰੀ ਕੌਮ ਚੰਗੀ ਨਹੀਂ ਹੋ ਜਾਂਦੀ।
ਚੰਗੀ ਨਹੀਂ ਰਹਿੰਦੀ ਹੈ।
ਇਸ ਤਰ੍ਹਾਂ ਹੀ ਇੱਕ ਸੂਬੇ ਸਰਹੰਦ ਜਿਹੜਾ ਨਵਾਬ ਸੀ, ਉਹ ਇੱਕ ਲਾਲਚੀ ਨਵਾਬ ਸੀ ਅਤੇ ਉਹ ਪਹਾੜੀ ਰਾਜੇ ਨੇ ਭੜਕਾਇਆ ਹੋਇਆ ਉਸ ਤੋਂ ਉਸਨੇ ਇਹ ਕਾਰਾ ਕੀਤਾ ਸੀ।
ਹੂੰ
ਇਤਿਹਾਸ ਦੱਸਦਾ ਹੈ ਕਿ ਪਹਾੜੀ ਰਾਜਿਆਂ ਦੀਆਂ ਅਤੇ ਗੁਰੂ ਸਾਹਿਬ ਦੇ ਵਿਚਕਾਰ 12 ਜੰਗਾਂ ਹੋਈਆਂ ਨੇ, ਜਿਨ੍ਹਾਂ ਵਿੱਚ ਹਰ ਜੰਗ ਵਿੱਚ ਪਹਾੜੀ ਰਾਜਿਆਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਜਦ ਪਹਾੜੀ ਰਾਜਿਆਂ ਨੂੰ ਇਹ ਨਿਸ਼ਚਾ ਹੋ ਗਿਆ ਕਿ ਉਹ ਗੁਰੂ ਸਾਹਿਬ 'ਤੇ ਜਿੱਤ ਪ੍ਰਾਪਤ ਨਹੀਂ ਕਰ ਸਕਦੇ, ਤਾਂ ਉਹਨਾਂ ਨੇ ਸੂਬੇ ਸਰਹੰਦ ਨੂੰ 20,000 ਰੁਪਈਆ ਉਸ ਵੇਲੇ ਦਾ, ਅੱਜ ਦਾ 20 ਅਰਬ ਰੁਪਈਆ ਅਤੇ ਬੇਸ਼ੁਮਾਰ ਕੀਮਤੀ ਤੋਹਫੇ ਦੇ ਕੇ ਉਹਨਾਂ ਉਸ ਤੋਂ ਫੌਜੀ ਮਦਦ ਮੰਗੀ।
ਹੂੰ ਹੂੰ
ਅਤੇ ਇਸ ਤਰ੍ਹਾਂ ਪਹਾੜੀ ਰਾਜਾ ਨੇ ਆਪਣੀ ਸ਼ਾਤਰ ਚਾਲ ਨਾਲ ਉਸ ਸਮੇਂ ਦੀ ਹਕੂਮਤ ਨੂੰ ਇਹਨਾਂ ਜੰਗਾਂ ਵਿੱਚ ਘਸੀਟ ਲਿਆ।
ਹੂੰ
ਨਹੀਂ ਤਾਂ ਇਸ ਤੋਂ ਪਹਿਲਾਂ ਦੀਆਂ ਸਾਰੀਆਂ ਜੰਗਾਂ ਗੁਰੂ ਸਾਹਿਬ ਅਤੇ ਪਹਾੜੀ ਰਾਜਿਆਂ ਵਿਚਕਾਰ ਹੀ ਹੋਈਆਂ ਸਨ। ਹੁਣ ਸੂਬੇ ਸਰਹੰਦ ਦੇ ਸ਼ਾਮਲ ਹੋ ਜਾਣ ਨਾਲ ਪਹਾੜੀ ਰਾਜਿਆਂ ਦਾ ਪੱਲਾ ਭਾਰੀ ਹੋ ਗਿਆ ਅਤੇ ਉਹਨਾਂ ਨੇ 1701 ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਾ ਘੇਰਿਆ।
ਹੂੰ
3 ਸਾਲ ਤੱਕ ਇਹ ਲੜਾਈਆਂ ਚੱਲਦੀਆਂ ਰਹੀਆਂ। ਅੰਤ 1704 ਦਸੰਬਰ 'ਚ 1704 ਨੂੰ ਇੱਕ ਸਮਝੌਤੇ ਦੇ ਤਹਿਤ ਗੁਰੂ ਸਾਹਿਬ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਅਤੇ ਉਹ ਸਰਸਾ ਨਦੀ ਵੱਲ ਰਵਾਨਾ ਹੋ ਗਏ। ਸਰਸਾ ਨਦੀ 'ਤੇ ਪਹੁੰਚ ਕੇ ਪਰਿਵਾਰ ਵਿਛੋੜਾ ਪੈ ਜਾਂਦਾ ਹੈ ਅਤੇ ਚੰਦੂ ਦੁਸ਼ਟ ਜਿਹੜਾ ਸੀਗਾ, ਗੰਗੂ ਦੁਸ਼ਟ ਬ੍ਰਾਹਮਣ ਜਿਹੜਾ ਸੀਗਾ, ਉਸ ਨੇ ਧੋਖੇ ਨਾਲ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਕੇ ਸੂਬੇ ਸਰਹੰਦ ਪਾਸ ਸਰਹੰਦ ਭੇਜ ਦਿੱਤਾ ਸੀ।
ਹੂੰ
ਅਤੇ ਫਿਰ ਜਦੋਂ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਸੂਬੇ ਸਰਹੰਦ ਨੇ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਵੱਲ ਲਈ ਕੀ ਸਜ਼ਾ ਇਸਲਾਮੀ ਸ਼ਰ੍ਹਾ ਵਿੱਚ? ਤਾਂ ਕਾਜ਼ੀ ਨੇ ਸਾਫ਼ ਕਹਿ ਦਿੱਤਾ ਕਿ ਇਸਲਾਮ ਵਿੱਚ ਤਾਂ ਇੰਨੇ ਛੋਟੇ ਬੱਚਿਆਂ ਲਈ, ਇੰਨੇ ਮਾਸੂਮ ਬੱਚਿਆਂ ਲਈ ਕੋਈ ਸਜ਼ਾ ਹੀ ਨਹੀਂ ਹੈ, ਸਜ਼ਾ ਇਹਨੂੰ ਦੇ ਹੀ ਨਹੀਂ ਸਕਦੇ।
ਬਿਲਕੁਲ ਸਜ਼ਾ ਹੀ ਨਹੀਂ ਹੈ, ਮਾਸੂਮ ਹੈ।
ਹੁਣ ਫਿਰ ਜਦੋਂ ਉਹਨੇ ਦੇਖਿਆ ਸੂਬੇ ਸਰਹੰਦ ਨੇ ਵੀ ਇੱਥੋਂ ਗੱਲ ਨਹੀਂ ਬਣੀ, ਤਾਂ ਫਿਰ ਉੱਥੇ ਨਵਾਬ ਸੀ ਜਿਹੜਾ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ, ਉਹ ਵੀ ਮੌਜੂਦ ਸੀ। ਔਰ ਨਵਾਬ ਸ਼ੇਰ ਮੁਹੰਮਦ ਖਾਨ ਦਾ ਜਿਹੜਾ ਭਰਾ ਸੀ ਨਾਹਰ ਖਾਨ, ਉਹ ਪਹਿਲੀ ਜੰਗ 'ਚ ਮਾਰਿਆ ਜਾ ਚੁੱਕਾ ਸੀ। ਅਤੇ ਸੂਬੇ ਸਰਹੰਦ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੂੰ ਆਪਣੇ ਭਾਈ ਦਾ ਬਦਲਾ ਇਹਨਾਂ ਤੋਂ ਲੈ ਸਕਦਾ ਹੁਣ।
ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਮੇਰੀ ਲੜਾਈ ਤਾਂ ਜੰਗ ਦੇ ਮੈਦਾਨ ਦੀ ਹੈ, ਮੈਂ ਜੰਗ ਦੇ ਮੈਦਾਨ 'ਚ ਬਦਲ ਲਊਂਗਾ, ਇਹਨਾਂ ਮਾਸੂਮ ਬੱਚਿਆਂ ਨਾਲ ਮੇਰਾ ਕੋਈ ਝਗੜਾ ਨਹੀਂ ਹੈ ਤੇ ਮੈਂ ਤਾਂ ਇਹਨਾਂ ਨੂੰ ਮਾਫ ਕਰਦਾ। ਹੁਣ ਜਦੋਂ ਬਾਜ਼ੀ ਜਾਂਦੀ ਦੇਖੀ ਦੀਵਾਨ ਸੁੱਚਾ ਨੰਦ ਨੇ, ਜਿਹੜਾ ਅਸਲ ਇਸ ਸਾਰੀ ਗੰਗੂ ਤੇ ਦੀਵਾਨ ਸੁੱਚਾ ਨੰਦ ਜਿਹੜੇ ਅਸਲ ਇਸ ਮੋਢੀ ਨੇ, ਔਰ ਉਹ ਪਹਾੜੀ ਰਾਜਿਆਂ ਦਾ ਇੱਕ ਕਲਾਕਾਰ ਕਰਿੰਦਾ ਸੀ ਲਾਇਆ ਹੋਇਆ, ਤਾਂ ਉਸਨੇ ਸੂਬੇ ਸਰਹੰਦ ਨੂੰ ਭੜਕਾਇਆ ਕਿ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਇਹ ਸੱਪ ਬਣਨਗੇ ਤੇ ਵੱਡੇ ਹੋ ਕੇ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਦੀਵਾਨ ਸੁੱਚਾ ਨੰਦ ਦੇ ਬਾਰ-ਬਾਰ ਭੜਕਾਉਣ ਤੇ ਅਖੀਰ ਨੂੰ ਸੂਬੇ ਸਰਹੰਦ ਨੇ ਇਹਨਾਂ ਮਾਸੂਮ ਨੰਨ੍ਹੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ। ਤੇ ਫਿਰ ਇਤਿਹਾਸ ਦੀ ਉਹ ਮਨਹੂਸ ਘਟਨਾ ਵਾਪਰੀ ਕਿ ਜਿਹੜੀ ਨਹੀਂ ਵਾਪਰਨੀ ਚਾਹੀਦੀ। ਜਦੋਂ ਇਹ ਗੱਲ ਹੋਣ ਲੱਗੀ ਤਾਂ ਉੱਥੇ ਨਵਾਬ ਸ਼ੇਰ ਮੁਹੰਮਦ ਖਾਨ ਮੌਜੂਦ ਸੀ। ਉਸਨੇ ਇਸ ਚੀਜ਼ ਦਾ ਵਿਰੋਧ ਕੀਤਾ। ਉਹਨੇ ਕਿਹਾ ਵੀ ਦੇਖੋ, ਇਸਲਾਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਔਰ ਤੇਰੀ ਲੜਾਈ ਤਾਂ ਇਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਤੇਰਾ ਕੁਛ ਨਹੀਂ ਵਿਗਾੜਿਆ, ਤੂੰ ਇਹਨਾਂ ਨੂੰ ਕਿਉਂ ਸਜ਼ਾ ਦਿੰਦਾ ਹੈ? ਜਦ ਸੂਬਾ ਸਰਹੰਦ ਆਪਣੀ ਗੱਲ ਤੋਂ ਨਾ ਟਲਿਆ ਤਾਂ ਫਿਰ ਨਵਾਬ ਸ਼ੇਰ ਮੁਹੰਮਦ ਖਾਨ ਇਹ ਕਹਿੰਦਾ ਹੋਇਆ ਉੱਥੋਂ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ 'ਤੇ ਜ਼ੁਲਮ ਹੁੰਦਾ ਹੈ ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹ ਛੱਡ ਕੇ ਉਹ ਜਿਹੜੀ ਸੀ ਉਹ ਕਚਹਿਰੀ ਚਲਿਆ ਗਿਆ। ਤੇ ਫਿਰ ਉਸ ਤੋਂ ਬਾਅਦ ਉਹ ਸਾਰਾ ਕੁਝ ਹੋਇਆ ਜਿਸਦਾ ਤੁਸੀਂ ਸਾਰਾ ਜਾਣਦੇ ਹੋ, ਕਿਉਂਕਿ ਨਵਾਬ ਮਾੜੇ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਲੇਕਿਨ ਨਵਾਬ ਮਲੇਰਕੋਟਲਾ ਉਹ ਰਿਹਾ ਜਿਹਨੇ ਹਮੇਸ਼ਾ ਹੀ ਸੱਚ ਦਾ ਸਾਥ ਦਿੱਤਾ ਔਰ ਅੱਜ ਵੀ ਉਹ ਉਸਦੇ ਨਾਮ 'ਤੇ ਇੱਕ ਗੁਰਦੁਆਰਾ ਉਸਾਰਿਆ ਗਿਆ ਸਿੱਖਾਂ ਵੱਲੋਂ ਮਲੇਰਕੋਟਲਾ, ਜਿਹਦਾ ਨਾਮ ਹਾਦਾ ਨਾਰ ਗੁਰਦੁਆਰਾ ਹੈ, ਔਰ ਇੱਕ ਗੇਟ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਵੀ ਬਣਿਆ ਹੋਇਆ ਨਵਾਬ ਸ਼ੇਰ ਖਾਨ ਦੇ ਨਾਮ 'ਤੇ, ਇਸ ਲਈ ਕਿ ਉਹਨਾਂ ਨੇ ਉਹ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ।
ਤੇ ਮੁਸਲਿਮ ਭਾਈਚਾਰਾ ਕਿਵੇਂ ਦੇਖਦਾ, ਕੀ ਲੱਗਦਾ ਕਿ ਮੁਸਲਿਮ ਭਾਈਚਾਰੇ ਨੂੰ ਦੁੱਖ ਹੈ ਪਿਆ ਜੀ ਇਸ ਘਟਨਾ ਦਾ?
ਬਿਲਕੁਲ।
ਨਹੀਂ, ਇਸਲਾਮ ਦੀ ਸਿੱਖਿਆ ਨਹੀਂ ਇਸਲਾਮ, ਕਿਉਂਕਿ ਇਸਲਾਮ ਦੇ ਜਿਹੜਾ ਸਭ ਤੋਂ ਵੱਡਾ ਪਾਪ ਹੈ, ਗੁਨਾਹ ਹੈ, ਉਹ ਹੈ ਸ਼ਿਰਕ ਕਰਨਾ, ਰੱਬ ਦਾ ਕਿਸੇ ਨੂੰ ਸਾਝੀ ਬਣਾਉਣਾ।
ਹੂੰ
ਉਸ ਤੋਂ ਬਾਅਦ ਜਿਹੜੇ ਇਸਲਾਮ ਤੋਂ ਸਭ ਤੋਂ ਵੱਡੇ ਪਾਪ ਨੇ, ਉਹਨਾਂ ਵਿੱਚੋਂ ਇੱਕ ਪਾਪ ਹੈ ਕਿਸੇ ਨਿਰਦੋਸ਼ ਦਾ ਕਤਲ ਕਰ ਦੇਣਾ, ਔਰ ਫਿਰ ਮਾਸੂਮਾਂ ਦਾ ਕਤਲ ਕੀਤਾ ਹੈ ਜਿਨ੍ਹਾਂ ਪਰ ਇਸਲਾਮੀ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ।
ਹੂੰ
ਇਸਲਾਮ ਤਾਂ ਹੈ ਹੀ ਨਹੀਂ ਹੈ, ਕਿਉਂਕਿ ਜਿਹੜੀ ਇਸਲਾਮੀ ਸ਼ਰ੍ਹਾ ਹੈ ਉਹ ਤਾਂ 13-14 ਸਾਲ ਤੋਂ ਬਾਅਦ ਲਾਗੂ ਹੁੰਦੀ ਹੈ। 7-9 ਸਾਲ ਦੇ ਬੱਚੇ ਤਾਂ ਕੋਈ ਇਸਲਾਮੀ ਸ਼ਰ੍ਹਾ ਨਹੀਂ ਲਾਗੂ ਹੁੰਦੀ। ਮੈंने ਆਪਣੀ ਪਿਛਲੀ ਇੰਟਰਵਿਊ 'ਚ ਕਿਹਾ ਸੀ ਵੀ ਉਹਨਾਂ ਪਰ ਤਾਂ ਇਸਲਾਮੀ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ। ਇਹ ਇਸਲਾਮ ਨਹੀਂ ਹੈ, ਬਲਕਿ ਉਹਨੇ ਇਸਲਾਮ ਦੀ ਆੜ ਲੈ ਕੇ ਇਹ ਕੰਮ ਕੀਤਾ ਹੈ।
ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਨੀਹਾਂ ਵਿੱਚ ਚਿਣਵਾਏ ਜਾਣ ਦੀ ਜਿਹੜੀ ਘਟਨਾ ਸੀਗੀ, ਇਹ ਬਹੁਤ ਹੀ ਅਫਸੋਸਜਨਕ ਘਟਨਾ ਸੀਗੀ।
ਬਹੁਤ
ਅਸੀਂ ਸਾਰੇ ਅਗਰ ਇਨਸਾਨ ਬਣ ਕੇ ਸੋਚੀਏ ਤਾਂ ਅਸੀਂ ਸਾਰੇ ਇੱਕ ਹਾਂ।
ਬਿਲਕੁਲ
ਕਿਸੇ ਵੀ ਇਨਸਾਨ ਨੂੰ ਕਿਸੇ ਦੂਸਰੇ ਇਨਸਾਨ ਦੇ ਉੱਪਰ ਜ਼ੁਲਮ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ, ਕਿਉਂਕਿ ਸਾਡੇ ਸਾਰਿਆਂ ਦਾ ਰੱਬ ਇੱਕ ਹੈ।
ਅਧਿਕਾਰ ਨਹੀਂ ਹੈਗਾ, ਬਿਲਕੁਲ ਠੀਕ ਹੈ,
ਰੱਬ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਇੱਕ ਇਨਸਾਨ ਦੂਸਰੇ ਇਨਸਾਨ ਦੇ ਉੱਪਰ ਜ਼ੁਲਮ ਕਰੇ। ਤਾਂ ਜਦੋਂ ਅਸੀਂ ਇਹ ਬਾਰੇ ਗੱਲ ਕਰਦੇ ਹਾਂ ਤਾਂ ਛੋਟੇ ਸਾਹਿਬਜ਼ਾਦਿਆਂ ਦੀ, ਜੋ ਵਜ਼ੀਰ ਖਾਨ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਹੁਕਮ ਦਿੱਤਾ ਗਿਆ ਸੀ, ਤਾਂ ਸਾਨੂੰ ਬੜਾ ਅਫਸੋਸ ਹੈ ਇਸ ਬਾਤ ਦਾ ਕਿ ਉਹਨਾਂ ਨੇ ਇਹ ਜਿਹੜਾ ਫੈਸਲਾ ਜਿਹੜਾ ਸੁਣਾਇਆ ਸੀਗਾ, ਜਿਹੜਾ ਸਾਰੀ ਇਨਸਾਨੀਅਤ ਨੂੰ ਜਿਹਨੇ ਝੰਜੋੜ ਕੇ ਰੱਖ ਦਿੱਤਾ। ਅਸੀਂ ਅਗਰ ਥੋੜ੍ਹਾ ਜਿਹਾ ਝਾਤ ਮਾਰੀਏ, ਕੁਰਾਨ ਦੀ ਵੀ ਇਹ ਸਿੱਖਿਆ ਹੈ ਕਿ ਸੂਰੇ ਮਾਇਦਾ ਆਇਤ ਨੰਬਰ 32 ਦੇ ਵਿੱਚ ਕਿਹਾ ਗਿਆ ਕਿ ਜਿਸ ਇਨਸਾਨ ਨੇ ਇੱਕ ਜਾਨ ਨੂੰ ਨਾਹਕ ਕਤਲ ਕਰਤਾ ਤਾਂ ਉਹਨੇ ਗੋਇਆ ਸਾਰੀ ਇਨਸਾਨੀਅਤ ਦਾ ਕਤਲ ਕਰਤਾ। ਤਾਂ ਉਰੇ ਇੱਕ ਗੱਲ ਵੇਖਣੀ ਯੋਗ ਹੈ, ਸਾਡੇ ਸਾਰਿਆਂ ਦਾ ਰੱਬ ਇੱਕ ਹੈ।
ਬਿਲਕੁਲ
ਤਾਂ ਤਾਂ ਅਸੀਂ ਉਰੇ ਦੇਖ ਸਕਦੇ ਹਾਂ ਕਿ ਜੇ ਉਸਨੇ ਵਜ਼ੀਰ ਖਾਨ ਨੇ ਇਹ ਜਿਹੜਾ ਕਾਰਾ ਕੀਤਾ ਸੀਗਾ, ਤਾਂ ਉਸ ਨੂੰ ਜੇ ਪੂਰੀ ਦੁਨੀਆ ਜਿਹੜੀ ਇਸ ਸ਼ਰਮਨਾਕ ਨਿਗਾਹ ਨਾਲ ਦੇਖਦੀ ਹੈ, ਤੇ ਅਸੀਂ ਸਾਰੇ ਮੁਸਲਮ ਭਰਾ ਸਿੱਖ ਭਰਾਵਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਆਪਣੇ ਸਿੱਖ ਭਰਾਵਾਂ ਨੂੰ ਦੁੱਖ ਹੈ ਇਸ ਘਟਨਾ ਦਾ, ਸਾਨੂੰ ਵੀ ਬੜਾ ਦੁੱਖ ਹੈ। ਅਸੀਂ
ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਲਹਮਦੁਲਿল্ਲਾਹਿ ਰੱਬਿਲ ਆਲਮੀਨ। ਅੱਜ ਆਪਾਂ ਉਸ ਮਹਿਲ ਦੇ ਅੰਦਰ ਖੜ੍ਹੇ ਹਾਂ ਜਿਸ ਮਹਿਲ ਦੇ ਅੰਦਰ ਆਪਣੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਇੱਕ ਹਾਂ ਦਾ ਨਾਰਾ ਮਾਰਿਆ ਸੀ। ਆਹ ਦਾ ਨਾਰਾ ਮਾਰਿਆ ਸੀ ਕਿ ਛੋਟੇ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਸਰਹੰਦ ਦੀ ਕੰਧ ਦੇ ਵਿੱਚ ਉਹਨਾਂ ਨੂੰ ਚਿਣਾਇਆ ਗਿਆ। ਇਹ ਬੜੀ ਦੁਖਦਾਈ ਘਟਨਾ ਸੀ, ਕਿਉਂਕਿ ਇਸਲਾਮ ਦੇ ਵਿੱਚ ਕੋਈ ਇਹੋ ਜਿਹੀ ਕਾਨੂੰਨ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਇੱਕ ਤਰ੍ਹਾਂ ਸਜ਼ਾ ਦਿੱਤੀ ਜਾਵੇ, ਕਿਉਂਕਿ ਸਿੱਖ ਭਾਈਚਾਰੇ ਦੇ ਬੱਚੇ ਤੇ ਉਹ ਬੱਚੇ ਸਿੱਖ ਭਾਈਚਾਰੇ ਦੇ ਨਹੀਂ ਤੇ ਉਹ ਸਾਡੇ ਆਪਣੇ ਬੱਚੇ ਤੇ, ਕਿਉਂਕਿ ਸਾਨੂੰ ਵੀ ਉਹਨਾਂ ਨਾਲੋਂ ਵੱਧ ਦੁੱਖ ਹੈ।
ਇਜਾਜ਼ਤ ਨਹੀਂ ਹੈ। ਬਿਲਕੁਲ
ਇਸਲਾਮ ਦੇ ਵਿੱਚ ਐਸੀ ਕੋਈ ਸਜ਼ਾ ਨਹੀਂ ਹੈਗੀ। ਉਹਨਾਂ ਨੇ ਗੰਗੂ ਤੇਲੀ ਨੇ ਉਹਨਾਂ ਨੂੰ ਉਕਸਾਇਆ, ਇਸ ਕਰਕੇ ਉਹਨਾਂ ਨੇ ਉਹ ਜ਼ਾਲਿਮ ਦੇ ਉਕਸਾਉਣ ਦੇ ਨਾਲ ਉਹ ਰਾਜਿਆਂ ਨੇ, ਸਰਹੰਦ ਦੇ ਰਾਜਿਆਂ ਨੇ, ਆਪਣੇ ਸਰਹੰਦ ਦੇ ਰਾਜਿਆਂ ਨੇ ਉਹਨਾਂ ਨੂੰ ਕਹਿ ਕੇ ਉਹ ਚਿਣਵਾਇਆ, ਦੀਵਾਰ ਦੇ ਅੰਦਰ ਚਿਣਾਇਆ। ਲੇਕਿਨ ਅਸੀਂ ਸਿੱਖ ਭਾਈ ਦੇ ਨਾਲ ਹਾਂ, ਸਿੱਖਾਂ ਵੀਰਾਂ ਦੇ ਨਾਲ ਹਾਂ, ਕਿਉਂਕਿ ਸਿੱਖਾਂ ਨਾਲੋਂ ਵੀ ਸਾਨੂੰ ਜ਼ਿਆਦਾ ਦੁੱਖ ਹੈ ਕਿ ਇਸ ਮੰਦਭਾਗੀ ਘਟਨਾ ਹੋਈ।
ਬਿਲਕੁਲ ਬਿਲਕੁਲ
ਅਸੀਂ ਸਾਰੇ ਸਿੱਖ ਭਾਈਆਂ ਦੇ ਨਾਲ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਔਰ ਰਹਾਂਗੇ ਵੀ।
ਬਿਲਕੁਲ ਬਿਲਕੁਲ।
ਔਰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਿੱਖਾਂ ਦੇ ਬਗੈਰ ਸਾਡਾ ਕੋਈ ਜੀਵਨ ਨਹੀਂ, ਸਾਡੇ ਬਗੈਰ ਸਿੱਖ ਕੋਈ ਨਹੀਂ, ਕਿਉਂਕਿ ਸਾਡੇ ਹੀ ਗੁਰੂਆਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਉਹਨਾਂ ਦੇ ਛੋਟੇ ਬੱਚੇ ਤੇ ਸਾਹਿਬਜ਼ਾਦੇ ਥੇ, ਉਹ ਵਰਕੇ ਇਨਸਾਨ ਨਹੀਂ ਤੇ ਰੱਬ ਦਾ ਨੂਰ ਤੇ, ਕਿਉਂਕਿ ਉਹ ਨੂਰਾਂ ਨੂੰ, ਉਹ ਫੁੱਲਾਂ ਨੂੰ ਉਹਨਾਂ ਨੇ ਕੰਧਾਂ ਦੇ ਵਿੱਚ ਚਿਣਵਾਇਆ, ਐਡਾ ਵੱਡਾ ਜ਼ੁਲਮ ਕੀਤਾ। ਅਸੀਂ ਸਾਰੇ ਮਲੇਰਕੋਟਲਾ ਦੇ ਵਾਸੀ ਬੜੀ ਨਿੰਦਾ ਕਰਦੇ ਹਾਂ ਔਰ ਬਹੁਤ ਜ਼ਿਆਦਾ ਦੁੱਖ ਮਨਾ ਰਹੇ ਹਾਂ ਕਿ ਜੇ ਉਹਨਾਂ ਨੇ ਇਹੀ ਘਟਨਾ ਵਾਪਰੀ, ਅਸੀਂ ਸਿੱਖਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ। ਦੋਸਤੋ, ਮਲੇਰਕੋਟਲਾ ਦੇ ਮੁਸਲਮਾਨਾਂ ਦਾ ਤੁਸੀਂ ਜਜ਼ਬਾ ਦੇਖਿਆ ਤੇ ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਮੈਂ ਉਹਨਾਂ ਨੂੰ ਸਲੂਟ ਪੇਸ਼ ਕਰਨਾ ਮੈਂ ਕਿ ਉਹਨਾਂ ਨੇ ਦੇਖੋ ਹੱਕ ਦੀ ਗੱਲ ਕੀਤੀ ਹੈ। ਵਜ਼ੀਰ ਖਾਂ ਤੇ ਸੂਬੇ ਸਰਹੰਦ ਨੇ ਇੱਕ ਜ਼ਾਲਮ ਬੰਦੇ ਆ, ਉਹਨਾਂ ਨੇ ਇਸਲਾਮ ਦੇ ਅੰਦਰ ਇਹੋ ਜਿਹੀ ਕੋਈ ਸਜ਼ਾ ਹੀ ਨਹੀਂ ਹੈਗੀ ਕਿ ਅਗਰ ਕੋਈ ਬੰਦਾ ਜੁਰਮ ਵੀ ਕਰਦਾ ਵਾ ਤੇ ਜ਼ਿੰਦੇ ਨੂੰ ਜਾਂ ਜਲਾਉਣਾ, ਇਹ ਇਸਲਾਮ ਦੇ ਅੰਦਰ ਸਜ਼ਾ ਨਹੀਂ ਹੈਗੀ। ਜਿਹੜੀ ਸਜ਼ਾ ਬਣਦੀ ਉਹ ਸਜ਼ਾ ਦੇਣੀ ਚਾਹੀਦੀ ਹੈ। ਉਹ ਤੇ ਮਾਸੂਮ ਬੱਚੇ ਸੀ, ਸ਼ਹਿਜ਼ਾਦੇ ਸੀ, ਜਿਨ੍ਹਾਂ ਨੇ ਬੱਚਾ ਕੀ, ਦੇਖੋ ਜੀ ਬੱਚਾ ਕੀ ਕੋਈ ਗਲਤ ਕੰਮ ਕਰ ਸਕਦਾ? ਇੱਕ ਮਾਸੂਮ ਬੱਚਾ, ਬੱਚਾ ਚਾਹੇ ਮੁਸਲਮਾਨ ਦਾ ਹੋਵੇ, ਚਾਹੇ ਗੁਰੂ ਸਾਹਿਬਾਨ ਦੇ ਬੱਚੇ ਹੋਣ, ਕਿਸੇ ਦਾ ਵੀ ਬੱਚਾ ਹੋਵੇ, ਉਹ ਬੱਚਾ ਹੀ ਹੁੰਦਾ ਵਾ। ਤੇ ਇਸਲਾਮ ਦੇ ਅੰਦਰ ਤੇ ਇਹ ਵੀ ਹੁਕਮ ਹੈਗਾ ਵਾ ਕਿ ਜਿਹਨੇ ਇੱਕ ਜਾਨ ਨੂੰ, ਮੁਸਲਮਾਨ ਨਹੀਂ ਕਿਹਾ, ਇੱਕ ਕਿਸੇ ਜਾਨਦਾਰ ਨੂੰ, ਕਿਸੇ ਇਨਸਾਨ ਨੂੰ ਨਾਹੱਕ ਨਾਜਾਇਜ਼ ਉਹਨੂੰ ਕਤਲ ਕੀਤਾ, ਉਹਨੇ ਪੂਰੀ ਇਨਸਾਨੀਅਤ ਦਾ ਕਤਲ ਕੀਤਾ। ਤੇ ਵਜ਼ੀਰ ਖਾਨ ਤੇ ਸਰਹੰਦ, ਜਿਹੜਾ ਸੂਬਾ ਸਰਹੰਦ ਸੀ, ਇਹ ਨਵਾਬ ਇਹ ਤੇ ਕਹਿ ਨਾਂ ਦੇ ਮੁਸਲਮਾਨ ਸੀ, ਅਸਲ 'ਚ ਮੁਸਲਮਾਨ ਨਹੀਂ ਸੀ ਹੈਗੇ, ਮੁਸਲਮਾਨਾਂ ਦੇ ਵਿੱਚ ਕੰਮ ਹੀ ਕੋਈ ਨਹੀਂ ਸੀ ਹੈਗੇ। ਤੇ ਮੈਂ ਪੁਰਜ਼ੋਰ ਤਰੀਕੇ ਨਾਲ ਇਹਦੀ ਮਜ਼ੱਮਤ ਕਰਨਾ ਮੈਂ ਬਿਲਕੁਲ ਸਾਨੂੰ ਇਸ ਚੀਜ਼ ਦਾ ਬੜਾ ਅਫਸੋਸ ਹੈ ਕਿ ਮੁਸਲਮਾਨਾਂ ਦੇ ਉੱਤੇ ਇਹੋ ਜਿਹੇ ਖਬੀਸ ਲੋਕਾਂ ਨੇ ਕਲੰਕ ਲਾਇਆ ਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਇੰਨਾ ਜ਼ੁਲਮ ਕੀਤਾ। ਤੇ ਵੀਰੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਸਾਡੇ ਨਾਲ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।